ਹੈਂ, ਆ ਕੀ? ਮੇਰੀ ਫੋਟੋ ਹੋਣੀ ਆ। ਸੋਚਦਾ ਹੋਊਗਾ, ਚੱਲ ਕੈਨੇਡਾ ਚ ਮਾਂ ਨਹੀਂ ਤੇ ਮਾਂ ਦੀ ਫੋਟੋ ਹੀ ਸਹੀ। ਹਾਂ, ਆ ਕੀ? ਹਾਏ ਹਾਏ, ਲੋਹੜਾ ਲੱਗਾ ਨਾ। ਆ ਵੇਖਿਓ ਜਰਾ, ਆ ਬਚਨੇ ਦੀ ਕੁੜੀ ਨੀ ਚੰਡੀਗੜ੍ਹ ਵਾਲੀ, ਉਹੋ ਹੀ ਪਾਉਂਦੀ ਇਹੋ ਜਿਹੇ ਨੰਗੇ ਪੁੰਗੇ ਜਿਹੇ ਕੱਪੜੇ।
ਉਹ ਨਹੀਂ, ਇਹ ਤਾਂ ਆਪਣੀ ਮਲਕਾ ਸ਼ਰਾਵਤ ਹੈ।
ਆਪਣੀ ਮਲਕਾ? ਉਹ ਕੌਣ?
ਉਹ ਜਿਹੜੀ ਫਿਲਮਾਂ 'ਚ ਨਹੀਂ ਆਉਂਦੀ।
ਨਾ ਤੁਹਾਨੂੰ ਕਿਵੇਂ ਪਤਾ ਹੈ?
ਇਦਾਂ ਹੀ ਆਂਢ ਗੁਆਂਢ 'ਚੋਂ ਪਤਾ ਲੱਗਾ ਸੀ।
ਨਾ ਆਂਢ ਆਪਣੇ ਗੁਰਦੁਆਰਾ ਤੇ ਗੁਆਂਢ ਆਪਣੇ ਮਸੀਤ ਹੈ। ਇਹ ਵਾਲਾ ਪਾਠ ਕਿੱਥੇ ਪੜਾਉਂਦੇ ਆ?
ਤੁਹਾਡੇ ਤੋਂ ਤਾਂ ਰੱਬ ਹੀ ਬਚਾਵੇ।
ਹੱਦ ਹੋ ਗਈ।
ਆ ਕੁੜੀ ਦਾ ਵੀ ਪਤਾ ਨਹੀਂ ਚੱਲਦਾ, ਪਤਾ ਨਹੀਂ ਕਿਹੋ ਜਿਹੇ ਕੱਪੜੇ ਪੈਕ ਕੀਤੇ ਨੇ।
ਮਮਾ, ਇਹ ਕੀ ਕਰੀ ਜਾਂਦੇ ਹੋ? ਮੇਰੇ ਜੀਨਾਂ ਤੇ ਸਕਰਟਾਂ ਕਿਉਂ ਕੱਢ ਰਹੇ ਹੋ? ਪਾਪਾ, ਤੁਸੀਂ ਵੇਖੋ ਨਾ।
ਘਰ ਤੋਂ ਬਾਹਰ ਜਾ ਕੇ ਇਹੋ ਜਿਹੇ ਕੱਪੜੇ ਪਾਏਂਗੀ?
ਬਈ ਬਾਹਰਲੇ ਮੁਲਕਾਂ 'ਚ ਸਾਰੇ ਜੀਨਾਂ ਹੀ ਪਾ ਕੇ ਘੁੰਮਦੇ ਨੇ ਨਾ, ਹੋਰ ਉੱਥੇ ਬੁਰਕਾ ਪਾਉਗੀ, ਹੈਂ?
ਬੁਰਕਾ।
ਨਾ ਤੂੰ ਕਿਉਂ ਖਿੜਖਿੜ ਹੱਸੀ ਜਾਨੀ ਐ? ਸੋਹਣਾ ਸੂਟ ਪਾ ਕੇ ਸਿਰ ਤੇ ਚੁੰਨੀ ਲਿਆ ਕਰ, ਹੁਣ ਤੂੰ ਛੋਟੀ ਨਹੀਂ ਰਹੀ।
ਆ ਲਓ, ਆ ਠੀਕ ਆ?
ਮੇਰਾ ਤਾਂ ਜੀ ਕੁੜੀ ਨੂੰ ਬਾਹਰ ਭੇਜਣ ਨੂੰ ਬਿਲਕੁਲ ਜੀ ਨਹੀਂ ਕਰਦਾ। 10 ਮਹੀਨੇ ਰਹਿ ਗਏ ਉਹਦੇ ਵਿਆਹ 'ਚ, ਪਹਿਲਾਂ ਹੀ ਤੋਰ ਦਿਆਂ।
ਮਾਮਾ, ਜਿਹਦੇ ਨਾਲ ਵਿਆਹ ਹੈ ਉਹਨੂੰ ਕੋਈ ਪ੍ਰੋਬਲਮ ਨਹੀਂ, ਤੁਸੀਂ ਐਵੇਂ ਇਸ਼ੂ ਬਣਾਇਆ ਹੋਇਆ।
ਬਈ 7-8 ਮਹੀਨੇ ਦੀ ਗੱਲ ਹੈ ਸਾਰੀ। ਐਡੇ ਵਧੀਆ ਇੰਸਟੀਚਿਊਟ ਤੋਂ ਡਿਪਲੋਮਾ ਕਰਨਾ ਬਹੁਤ ਵੱਡੀ ਗੱਲ ਹੈ। ਕੱਲ ਨੂੰ ਤੇਰੀ ਕੁੜੀ ਵੱਡੀ ਫੈਸ਼ਨ ਡਿਜ਼ਾਈਨਰ ਬਣ ਜੂ, ਨਹੀਂ ਤਾਂ ਫਿਰ ਵਿਹਲੇ ਬੈਠ ਕੇ ਘਰੇ ਆਪਣੇ ਬੰਦੇ ਦਾ ਮਗਜ਼ ਖਾਊ।
ਨਾ ਮੈਂ ਤੁਹਾਡਾ ਮਗਜ ਖਾਨੀ ਆ?
ਨਹੀਂ ਬਈ, ਕੌਣ ਕਹਿੰਦਾ ਬਈ? ਪੂਜਾ, ਮੈਂ ਕਿਹਾ ਭਲਾ, ਹੈਂ?
ਤੂੰ ਫੇਰ ਖਿੜਖਿੜ ਹੱਸੀ ਜਾਨੀ ਐ। ਇੱਕ ਗੱਲ ਕੰਨ ਖੋਲ ਕੇ ਸੁਣ ਲੈ, ਜੇ ਉੱਥੇ ਜਾ ਕੇ ਮੈਨੂੰ ਕਿਹਾ ਕਿ ਮੰਮੀ ਇੱਥੇ ਤਾਂ ਰੋਟੀ ਠੀਕ ਨਹੀਂ, ਇੱਥੇ ਤਾਂ ਮੇਰਾ ਕਮਰਾ ਠੀਕ ਨਹੀਂ, ਮੈਂ ਉਸੇ ਟਾਈਮ ਸੱਦ ਲੈਣਾ।
ਭਾਵੇਂ ਜੋ ਮਰਜ਼ੀ ਹੋ ਜਾਵੇ, ਮੈਂ ਕੋਰਸ ਖਤਮ ਕਰਕੇ ਹੀ ਆਊਂ। ਨਾਲੇ ਉੱਥੇ ਕੋਈ ਪ੍ਰੋਬਲਮ ਹੋਣੀ ਨਹੀਂ। ਕੈਨੇਡਾ ਕਲਚਰਡ ਕੰਟਰੀ ਹੈ ਤੇ ਉੱਥੇ ਸਿਰਫ ਕਲਚਰਡ ਲੋਕ ਹੀ ਜਾਂਦੇ ਨੇ।
ਪਹਿਲਾ ਕੰਮ ਵੈਲੀਆਂ ਦੇ ਵੈਲ ਖੱਟਣੇ, ਉਹ ਦੂਜਾ ਕੰਮ ਬੋਤਲਾਂ ਦੇ ਡੱਟ ਪੱਟਣੇ, ਤੀਜਾ ਕੰਮ ਲੈਣੀ ਆਪਾਂ ਮੁੱਲ ਦੀ ਲੜਾਈ, ਕੋਈ ਆਣ ਕੇ ਮਾਈ ਦਾ ਲਾਲ ਟੱਕਰੇ।
Enjoy lifetime free equity delivery trades. Open free Demat account now.
Investments.
ਨੀ ਤੇਰੇ ਦਰ ਤੇ।
ਚੱਲ ਤਾਂ ਰਹੀ ਹੈ, ਭੱਜ ਰਹੀ ਹੈ, ਭੱਜ ਰਹੀ ਹੈ, ਉਹ ਭੱਜ ਤਾਂ ਰਹੀ ਹੈ ਗੱਡੀ, ਭੱਜ ਰਹੀ ਹੈ, ਭੱਜ ਰਹੀ ਹੈ। ਹੋਰ ਇਸ ਨੂੰ ਮੈਂ ਹੈਲੀਕਾਪਟਰ ਬਣਾ ਦਵਾਂ? ਹਾਂ, ਦੇਖ ਤਾਂ
ਇਹ ਵੇਖੋ, ਸਾਈਕਲ ਵਾਲਾ ਵੀ ਅੱਧੇ ਨਿਕਲ ਗਿਆ।
ਚੱਲ ਮੇਰੀ ਰਾਣੀ, ਤੇਰਾ ਰੱਬ ਰਾਖਾ।
ਸੱਜੇ ਮੁੜਾਂਗੇ ਇੱਧਰ ਨੂੰ, ਇੱਧਰ ਨੂੰ ਦੇਖ ਕੇ, ਦੇਖ ਕੇ।
ਚੱਲ ਬਸ ਕਰ।
ਚੰਗਾ ਜੀ। ਹੈ ਵਾਹਿਗੁਰੂ।
ਜੀਂਦਾ ਰਹੋ। ਚੱਲ
ਵੀਰੇ, ਧਿਆਨ ਰੱਖੀ ਆਪਣਾ, ਕਿਤੇ ਭੁੱਲ ਜਾਵੇਂ।
ਨਹੀਂ।
ਚੱਲ ਪਾ ਦੇ।
ਆ ਲੈ ਵੀ, ਜਿਉਂਦਾ ਵਸਦਾ ਰਹਿ, ਰੱਬ ਤੈਨੂੰ ਸੋਹਣੀ ਜੀ ਕੁੜੀ ਮਿਲਾਵੇ।
ਹਾਂ ਹਾਂ,
ਇੱਕ ਮਿੰਟ ਗੱਲ ਸੁਣ ਮੇਰੀ। ਇਹ ਆ ਮੈਂ ਲਿਆਂਦੀ ਐ ਪਾਸ਼ੀ ਪਕੌੜਿਆਂ ਵਾਲੇ ਦੀ।
ਮੰਨੂ
ਉਹ ਮੰਨੂ ਨਹੀਂ, ਰੈਸਪੀ ਆ ਫੜ।
ਬਣਨੇ ਤਾਂ ਪਕੌੜੇ ਹੋਈ ਆ।
ਹਾਂ, ਤੇ ਆ ਫੜ ਤਾਈ ਬਚਨੋਂ ਦੀ ਸਾਗ ਦੀ ਰੈਸਪੀ।
ਹਾਂ,
ਉੱਥੇ ਦੇਸੀ ਲੋਕ ਬਹੁਤ ਰਹਿੰਦੇ ਨੇ, ਬਹੁਤ ਸਾਗ ਖਾਂਦੇ ਨੇ। ਤੇ ਆ ਫੜ ਚੰਦੂ ਹਲਵਾਈ ਦੀਆਂ ਜਲੇਬੀਆਂ।
ਉਹ ਬਸ ਕਰ ਯਾਰ, ਇੰਨੇ ਨਾ ਮਹੀਨਾ ਲੰਘ ਜਾਣਾ ਮੇਰਾ। ਦੱਸ।
ਚੱਲ ਮੇਰੀ ਗੱਲ ਸੁਣ, ਜਦੋਂ ਅੰਦਰ ਜਾਏਗਾ ਨਾ, ਅੱਖਾਂ ਖੋਲ ਕੇ ਜਾਈ ਮਾੜੀਆਂ ਜੀਆਂ, ਕਈ ਵਾਰੀ ਪਤਾ ਨਹੀਂ ਹੁੰਦਾ ਕੋਈ ਏਅਰਪੋਰਟ ਤੇ ਹੀ ਪੱਕੀ ਕੁੜੀ ਮਿਲ ਜੇ ਤੈਨੂੰ।
ਹਾਂ ਹਾਂ, ਹਲਾ ਹੈ, ਚੰਗਾ।
ਡੈਡੀ ਜੀ, ਫਿਕਰ ਕਾਈ ਨਹੀਂ ਜੇ ਕਰਨਾ। ਤੁਸਾਂ ਦਾ ਰਾਜਾ ਬੇਟਾ ਕੈਨੇਡਾ ਵਿੱਚ ਜਾ ਕੇ ਵੈਲ ਸੈਟਲ ਹੋ ਜਾਏਦਾ। ਉੱਥੇ ਇੱਕ ਪੱਕੀ ਜੀ ਦੁੱਡੀ ਦੇਖ ਕੇ ਨਾ ਉਹਦੇ ਨਾਲ ਸ਼ਾਦੀ ਕਰਵਾ ਲੈਣੀ ਹੈ। ਫਿਰ ਜਿਹੜੇ ਤੁਸਾਂ ਨੂੰ ਕਹਿੰਦੇ ਨੇ ਨਾ ਚਾਵਲੇ ਦੀ ਮੱਛੀ ਦੀ ਰੇੜੀ, ਚਾਵਲੇ ਦੀ ਮੱਛੀ ਦੀ ਰੇੜੀ, ਉੱਥੇ ਅਸਾਂ ਨੇ ਬਣਾ ਛੱਡਣਾ ਚਾਵਲਾ ਫਿਸ਼ ਸੈਂਟਰ। ਤੇ ਆਪਣੀ ਇਹ ਪਿਆਰੀ ਜੀ ਡੱਡੀ ਵੇਚ ਕੇ 2375 ਦੀ ਇਹਦੇ ਵਿੱਚ ਪਾ ਕੇ 30,075 ਰੁਪਏ ਵੱਡੀ ਡੱਡੀ ਲੈ ਲੈਣੀ ਹੈ ਜਾਮਾਂ ਦੀ। ਉਹਦੇ ਪਿੱਛੇ ਲਿਖਾ ਛੱਡਣਾ ਸ਼ੈਂਪੀ ਤੇ ਡੈਡੀ ਦੀ ਡੱਡੀ। ਡੈਡੀ,
ਜਿਉਂਦਾ ਰਹਿ ਮੇਰਾ ਬੇਟਾ, ਜਿਉਂਦਾ ਰਹਿ।
Daddy, love you daddy, miss you daddy.
Love you too.
ਹੁਣ ਲੈ ਵੀ ਫਤਿਹ ਸਿਆਂ, ਨਕਸ਼ਤਰ ਤਾਂ ਤੇਰੇ ਤੇਜ਼ ਲੱਗਦੇ ਮਿੱਤਰਾ। ਉਹ ਵੀਰੇ ਕਾਫੀ ਦੇਈਂ ਦੋ।
200 ਰੁਪਏ ਸਰ।
200 ਰੁਪਈਆ?
ਹਾਂਜੀ।
ਉਹ ਜਗਰਾਉਂ ਅੱਡੇ ਤੇ ਤਾਂ 20 ਰੁਪਏ ਦੀ ਮਿਲਦੀ ਆ।
ਸਰ, ਫਿਰ ਫਲਾਈਟ ਵੀ ਜਗਰਾਉਂ ਅੱਡੇ ਤੋਂ ਲੈ ਲੈਣੀ ਸੀ।
ਤੁਸੀਂ ਨਾ ਏਅਰਪੋਰਟਾਂ ਤੇ ਚਾਹਾਂ ਹੀ ਵੇਚਿਓ, ਕੈਨੇਡਾ ਨਹੀਂ ਜਾ ਸਕਦੇ ਤੁਸੀਂ।
ਓਕੇ।
ਫੜ ਇੱਧਰ ਕਾਫੀ ਦੇ ਜਲਦੀ।
ਸਤਿ ਸ਼੍ਰੀ ਅਕਾਲ ਜੀ।
ਹਾਂ, ਸਤਿ ਸ਼੍ਰੀ ਅਕਾਲ ਜੀ। How sweet.
Sweet? ਤੁਹਾਨੂੰ ਕਿੱਦਾਂ ਪਤਾ ਲੱਗਿਆ ਸਵੀਟ?
ਅੱਜ ਕੱਲ ਸਾਰੇ ਹੈਲੋ ਬੋਲਦੇ ਨੇ। ਇੰਨੇ ਸਾਲਾਂ ਬਾਅਦ ਮੈਂ ਕੈਨੇਡਾ ਤੋਂ ਪੰਜਾਬ ਆਈ ਤੇ ਪੰਜਾਬ ਵਿੱਚ ਵੀ ਕੈਨੇਡਾ ਵਾਲਾ ਹਾਲ। Hello hello.
ਇੰਨੇ ਸਾਲਾਂ ਬਾਅਦ, ਮਤਲਬ ਤੁਸੀਂ ਕੈਨੇਡਾ ਪੱਕੇ ਹੋ?
Yes, of course.
ਓ ਵੈਰੀ ਗੁੱਡ, ਨਾਈਸ। ਇਸ ਖੁਸ਼ੀ ਵਿੱਚ ਸ਼ੈਂਪੀ ਦੀ ਚਾਹ ਪੀਓ।
ਚਾਹ ਛੱਡੋ ਜੀ, ਚਾਹ ਕਾਫੀ ਪੀਓ। ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਕਾਫੀ ਪੀਓ।
ਹੈਲੋ, ਤੂੰ ਇੱਧਰ ਕਿੱਧਰ?
ਕੈਨੇਡਾ ਚੱਲਾਂ, ਤੇਰੇ ਵਾਂਗੂ ਏਅਰਪੋਰਟਾਂ ਤੇ ਪੋਚੇ ਨਹੀਂ ਮਾਰਦਾ। ਕਾਫੀ
ਇਹ ਦੇਖੋ, ਸ਼ੈਂਪੀ ਵੀ ਚੱਲਿਆ ਫਿਰ ਕੈਨੇਡਾ। ਅਸਾਂ ਦਾ ਵੀਜ਼ਾ ਲਾ ਦਿਆ ਏ, ਜੇ ਲੜਕੀ ਨੂੰ ਕੌਫੀ ਦਿੱਤੀ ਨਾ ਤਾਂ
ਕਾਫੀ। ਕੀ ਕਰੇਗਾ ਓਏ? ਹੈ
ਸਿਕਿਉਰਿਟੀ ਨੂੰ ਬੁਲਾ ਲਾਂਦਾ। ਸਿਕਿਉਰਿਟੀ!
ਤੇ ਦੇਖੋ ਦੇਖੋ, ਕਾਫੀ ਮੈਂ ਪੀ ਲੈਣੀ ਆ ਤੇ ਚਾਹ ਮੇਰਾ ਬੇਟਾ ਪੀ ਲੂਗਾ।
ਬੇਟਾ।
ਹਾਂ ਬੇਟਾ।
ਤੁਸੀਂ ਮੈਰਿਡ ਹੋ?
Of course.
ਤੁਸੀਂ ਨਾ ਚਾਹ ਹੀ ਪੀਓ, ਚਾਹ ਵਧੀਆ ਹੁੰਦੀ ਸਿਹਤ ਲਈ।
ਹਾਂ।
ਚਾਹ ਦੇਣਾ ਅਸਾਂ ਦੀ, ਸ਼ਾਦੀਸ਼ੁਦਾ ਨਾਲ ਕੋਈ ਦੋਸਤੀ ਨਹੀਂ। ਦੇ ਦੇ।
ਅਜੀਬ ਲੋਕੀ ਸੀ।
ਸੌਰੀ ਸਰ, ਇਹ ਚਾਹ ਅਸੀਂ ਵਾਪਸ ਨਹੀਂ ਲੈ ਸਕਦੇ ਜੀ।
ਏਦਾਂ ਕਿੱਦਾਂ ਨਹੀਂ ਵਾਪਸ ਲੈ ਸਕਦੇ? ਇਹ ਚਾਹ ਸ਼ੈਂਪੀ ਦੀ ਨੀਤ ਬਾਂਦਰਾਂ ਸੱਚੀ ਸੁੱਚੀ ਹੈ। ਚੁੱਪ ਚਾਪ 80 ਰੁਪਏ ਅਸਾਂ ਦੀ ਤਲੀ ਤੇ ਆਉਂ ਕਰਕੇ ਤਰ ਦਿਓ, ਨਹੀਂ ਤੇ ਅਸਾਂ ਤੋਂ ਬੁਰਾ ਕੋਈ ਨਹੀਂ। ਸਿਕਿਉਰਿਟੀ ਨੂੰ ਬੁਲਾਵਾਂ ਦਾ, ਰੌਲਾ ਪਾਵਾਂ ਦਾ, ਕੇਸ ਕਰ ਦਿਆਂ ਦਾ। ਬਹੁਤ ਬੁਰਾ ਸੁਭਾਅ ਹੈ ਅਸਾਂ ਦਾ। ਵੀਰ ਜੀ ਦੇਖੋ, ਲੜਕੀ ਲਈ ਚਾਹ ਲਈ ਸੀ, ਲੜਕੀ ਨਿਕਲਦੀ ਮੈਰਿਡ। ਕੀ ਕਰੀਏ?
ਤੈਨੂੰ ਤਾਂ ਮੈਂ ਜਾਣ ਦਿੰਦਾ ਕੈਨੇਡਾ ਪੁੱਤ, ਸਾਲਾ ਕਾਰਟੂਨ ਜਿਹਾ।
ਚੁੱਪ ਚਾਪ ਦੇ ਦੇ, ਨਹੀਂ ਜਦੜਾ ਵੱਜ ਜਾਣਾ ਇੱਥੇ, ਬਹੁਤ ਲੜਾਈ ਹੋ ਜਾਣੀ ਹੈ ਤੁਹਾਨੂੰ ਦੱਸਾਂ।
ਚੱਲ ਵੀ ਫਤਿਹ ਸਿਆਂ, ਹੁਣ ਤੂੰ ਕੋਈ ਹੋਰ ਪੱਕੀ ਕੁੜੀ ਲੱਭ।
Good morning.
Good morning. आपका पासपोर्ट और बोर्डिंग कार्ड।
Passport, passport.
ਰਾਜਾ ਬੇਟਾ ਦਾ ਪਾਸਪੋਰਟ ਕਿੱਥੇ ਦਿਆ? ਪਾਸਪੋਰਟ।
भाई साहब, आप पीछे हटिएगा, साइड पे आ जाइएगा प्लीज। हाँ।
ਸਾਈਡ ਤੇ ਕਿਉਂ? ਸ਼ੈਂਪੀ ਦੀ ਦੱਡੀ ਦੀ ਕਸਮ, ਅਸਾਂ ਕੋਲ ਪਾਸਪੋਰਟ ਥਾ।
अब आप बिना पासपोर्ट के अंदर नहीं जा सकते।
ਐਸੇ ਕੈਸੇ ਨਹੀਂ ਜਾ ਸਕਦੇ? ਸ਼ੈਂਪੀ ਨੂੰ ਕੈਨੇਡਾ ਜਾਣ ਤੋਂ ਕੋਈ ਨਹੀਂ ਰੋਕ ਸਕਦਾ। ਅਸਾਂ ਨੇ ਵੱਡੀ ਡੱਡੀ ਲੈਣੀ ਹੈ, ਰੋਕੋ ਦੇ ਨਾ ਤਾਂ ਅਸਾਂ ਨੇ ਮੱਥਾ ਮਾਰ ਕੇ ਜ਼ਖਮੀ ਕਰ ਦੇਣਾ ਹੈ।
पीछे हट।
ਰਾਜਾ ਬੇਟਾ ਤੇ ਦੋ ਚਾਂਟੇ, ਰਾਜਾ ਬੇਟਾ ਤਰੇ ਚਾਂਟੇ।
ਭਾਜੀ, ਮਾੜਾ ਜਿਹਾ ਬੈਗ ਚੱਕੋਗੇ ਜੀ? ਦਰਅਸਲ ਚੱਕ ਤਾਂ ਉਹਦਾ ਮੈਂ ਵੀ ਸਕਦਾ ਸੀਗਾ ਜੀ, ਮੇਰੇ ਨਾਲ ਹੀ ਹੱਥ ਤੇ ਸੱਟ ਲੱਗੀ ਹੋਈ ਆ। ਉਹ ਹੋਇਆ ਕਿ ਜੀ ਕੱਲ ਮੈਂ ਮੱਝ ਨੂੰ ਪੱਠੇ ਪਾ ਰਿਹਾ ਸੀਗਾ ਜੀ ਤੇ ਪਿੱਛੋਂ
ਤੇ ਪਿੱਛੋਂ ਬਲਦ ਖੁੱਲ ਗਿਆ, ਵਗੈਰਾ ਵਗੈਰਾ।
ਉਹ ਤੁਸੀਂ ਜੋ ਹੁਣ ਮਰਜ਼ੀ ਕਹੋ ਜੀ, ਆਪਾਂ ਤੁਹਾਡੀ ਕਿਸੇ ਗੱਲ ਦਾ ਬੁਰਾ ਨਹੀਂ ਮੰਨਣਾ ਹੈਗਾ, ਕਿਉਂਕਿ ਤੁਸੀਂ ਵੀ ਕੈਨੇਡਾ ਚੱਲੇ ਆ, ਮੈਂ ਵੀ ਕੈਨੇਡਾ ਚੱਲਾਂ। 20 ਘੰਟਿਆਂ ਦਾ ਸਫ਼ਰ ਆ, ਜੇ ਇਕੱਠੇ ਰਹਾਂਗੇ ਤਾਂ ਹੀ ਸੌਖਾ ਲੰਘੂ। ਹਾਂ, ਬਸ ਆ ਤੁਸੀਂ ਆ 9 ਸਕਿੰਟ ਦਾ ਧਿਆਨ ਰੱਖਿਓ। ਹਾਂ।
9 ਸਕਿੰਟ ਨਹੀਂ, ਅਨਾਉਂਸਮੈਂਟ ਹੁੰਦਾ ਹੈ।
ਆ ਜੋ ਵੀ ਹੁੰਦਾ ਧਿਆਨ ਤਾਂ ਰੱਖੋਗੇ ਨਾ?
Go away.
ਕਿੱਥੇ ਜਾਣ ਡੇ ਜੇ?
ਮੈਂ ਤੇਰੇ ਨਾਲ 20 ਘੰਟੇ ਤੱਕ ਹੀ 20 ਸੈਕਿੰਡ ਵੀ ਨਹੀਂ ਬਹਿ ਸਕਦੀ। ਵੱਡਾ ਆਇਆ।
ਲੋ ਦੱਸੋ, ਜ਼ਿੰਦਗੀ ਦਾ ਕੁਝ ਪਤਾ ਹੁੰਦਾ ਕਿਹੜੇ ਵੇਲੇ ਕੀ ਭਾਣਾ ਵਰਤ ਜਾਣਾ। ਇਸ ਲਈ ਮੈਂ ਕਹਿੰਦਾ ਹੁੰਦਾ ਕਿ ਬੰਦੇ ਨੂੰ ਨਾ ਬਿਨਾਂ ਸੋਚੇ ਸਮਝੇ ਕੋਈ ਸਟ੍ਰੇਟ ਪੈਂਟ ਨਹੀਂ ਦੇਣੀ ਚਾਹੀਦੀ।
ਸਟ੍ਰੇਟ ਪੈਂਟ ਨਹੀਂ, ਸਟੇਟਮੈਂਟ ਹੁੰਦਾ ਹੈ।
ਆ ਜੋ ਵੀ ਹੁੰਦਾ ਦੇਣੀ ਨਹੀਂ ਚਾਹੀਦੀ।
ਮੈਂ ਕਿਵੇਂ ਬੈਠੂੰਗੀ ਇਹਦੇ ਨਾਲ? ਪਾਗਲ ਕਰ ਦੂੰ।
ਹੈ ਪਾਗਲ?
Yes, ma'am.
ਉਹ ਕੁੜੀ ਆ ਗਈ ਓਏ।
Hi, can you change my seat, please?
Sorry, ma'am, all the seats are occupied. Anything else I can do for you, ma'am?
Waheguru ਤੇਰਾ ਭਾਣਾ ਮਿੱਠਾ ਲਾਗੇ।
No.
Okay, ma'am.
Waheguru Waheguru Waheguru. ਦੱਸ, ਉਹ ਮੈਂ ਤਾਂ ਤਾਂ ਗੱਲਾਂ ਕਰਦਾ ਸੀ ਕਿ ਸਫ਼ਰ ਲੰਮਾ ਹੈ, ਸੌਖਾ ਲੰਘ ਜੂਗਾ। ਜੇ ਨਹੀਂ ਗੱਲਾਂ ਕਰਨੀਆਂ, ਨਹੀਂ ਮੇਰੀਆਂ ਗੱਲਾਂ ਸੁਣੀਆਂ, ਨਾ ਸੁਣੋ। ਆਪਾਂ ਵੀ ਲੱਗੇ ਪੱਗ ਲਾ ਕੇ ਸੁਣ, ਐਡਾ ਲੰਮਾ ਸਫ਼ਰ ਆ, ਕਿਉਂ ਜੀ?